ਮੋਦੀ ਮਰ ਗਿਆ ਹਾਏ ਹਾਏ, ਮੋਦੀ ਮਰ ਗਿਆ ਹਾਏ ਹਾਏ, ਮੋਦੀ ਮਰ ਗਿਆ ਹਾਏ ਹਾਏ। ਮੋਦੀ ਨੇ ਕੀਤਾ ਕੀ? ਹੇਰਾ ਫੇਰੀ 420। ਇਹ ਸਰਕਾਰ ਨੇ ਪਾਇਆ ਗੰਦ। ਠੇਕੇ ਖੁੱਲ੍ਹੇ, ਸਕੂਲ ਬੰਦ। ਇਹ ਸਰਕਾਰ ਨੇ ਪਾਇਆ ਗੰਦ। ਠੇਕੇ ਖੁੱਲ੍ਹੇ, ਸਕੂਲ ਬੰਦ। ਇਹ ਸਰਕਾਰ ਨੇ ਪਾਇਆ ਗੰਦ। ਠੇਕੇ ਖੁੱਲ੍ਹੇ, ਸਕੂਲ ਬੰਦ। ਮੋਦੀ ਮਰ ਗਿਆ। ਹਾਏ ਹਾਏ। ਰੱਦ ਕਰੋ, ਰੱਦ ਕਰੋ, ਰੱਦ ਕਰੋ। ਕਾਲੇ ਕਾਨੂੰਨ ਰੱਦ ਕਰੋ। ਰੱਦ ਕਰੋ, ਰੱਦ ਕਰੋ। ਕਾਲੇ ਕਾਨੂੰਨ ਰੱਦ ਕਰੋ। ਰੱਦ ਕਰੋ, ਰੱਦ ਕਰੋ। ਕਾਲੇ ਕਾਨੂੰਨ ਰੱਦ ਕਰੋ। ਰੱਦ ਕਰੋ, ਰੱਦ ਕਰੋ।
ਸਰਕਾਰ ਮੁਰਦਾਬਾਦ। ਖੇਤੀ ਕਾਨੂੰਨ ਵਾਪਸ ਕਰਾ ਕੇ ਰਹਾਂਗੇ। ਝੰਡੇ। ਕਿਸਾਨਾਂ, ਮਜ਼ਦੂਰਾਂ, ਮੁਲਾਜ਼ਮਾਂ ਦਾ ਏਕਾ ਜਿੰਦਾਬਾਦ। ਦੇਸ਼ ਭਰ ਦੇ ਕਿਸਾਨਾਂ, ਮਜ਼ਦੂਰਾਂ, ਮੁਲਾਜ਼ਮਾਂ ਦਾ ਏਕਾ ਜਿੰਦਾਬਾਦ। ਖੱਟਰ ਸਰਕਾਰ ਮੁਰਦਾਬਾਦ। ਇਹ ਵਿਵਸਥਾ ਮੁਰਦਾਬਾਦ। ਕਾਨੂੰਨ ਦੀ ਇਹ ਵਿਵਸਥਾ ਮੁਰਦਾਬਾਦ। ਜੀਆਂਗੇ ਜਾਂ ਮਰਾਂਗੇ, ਜ਼ਮੀਨਾਂ ਦੀ ਰਾਖੀ ਕਰਾਂਗੇ। ਜੀਆਂਗੇ ਜਾਂ ਮਰਾਂਗੇ। ਇਹ ਕਾਨੂੰਨ ਮੁਰਦਾਬਾਦ। ਦੇਸ਼ ਭਰ ਦੇ ਕਿਸਾਨਾਂ ਦਾ ਏਕਾ ਜਿੰਦਾਬਾਦ। ਸਾਡਾ ਏਕਾ ਜਿੰਦਾਬਾਦ। ਕਾਲੇ ਕਾਨੂੰਨ ਵਾਪਸ ਕਰਾ ਕੇ ਰਹਾਂਗੇ। ਦੇਸ਼ ਦੀਆਂ ਜ਼ਾਲਮ ਸਰਕਾਰਾਂ ਮੁਰਦਾਬਾਦ। ਕਿਸਾਨਾਂ ਨੂੰ ਰਸਤੇ 'ਚ ਰੋਕਣ ਵਾਲੀਆਂ ਸਰਕਾਰਾਂ ਮੁਰਦਾਬਾਦ। ਸਾਡਾ ਏਕਾ ਜਿੰਦਾਬਾਦ। ਦੇਸ਼ ਭਰ ਦੇ ਮਜ਼ਦੂਰ, ਮੁਲਾਜ਼ਮ, ਵਿਦਿਆਰਥੀ, ਨੌਜਵਾਨ ਤੇ ਏਕਾ ਜਿੰਦਾਬਾਦ। ਦੇਸ਼ ਭਰ ਦੇ ਕਿਸਾਨ, ਮਜ਼ਦੂਰ, ਮੁਲਾਜ਼ਮ, ਵਿਦਿਆਰਥੀ ਏਕਤਾ ਜਿੰਦਾਬਾਦ। ਜਾਂ ਮਰਾਂਗੇ, ਜੀਆਂਗੇ ਜਾਂ ਮਰਾਂਗੇ। ਕਾਲੇ ਕਾਨੂੰਨ ਵਾਪਸ ਕਰਾ ਕੇ ਰਹਾਂਗੇ। ਕਾਲੇ ਕਾਨੂੰਨ ਵਾਪਸ ਕਰਾ ਕੇ ਰਹਾਂਗੇ। ਸਾਡਾ ਏਕਾ ਜਿੰਦਾਬਾਦ। ਲੋਕਾਂ ਦਾ ਏਕਾ ਜਿੰਦਾਬਾਦ। ਲੋਕ ਘੋਲ ਜਿੰਦਾਬਾਦ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਇਹ ਸਨ ਬਲਵੰਤ ਸਿੰਘ ਜੀ ਉਪਲੀ। ਹੁਣ ਅਗਲੇ ਬੁਲਾਰੇ ਜਗਸੀਰ ਸਿੰਘ ਜੀ ਪੱਤਰਕਾਰ ਸਨ। ਉਹਨਾਂ ਤੋਂ ਪਹਿਲਾਂ ਵਿਜੇ ਕੁਮਾਰ ਰਿਟਾਇਰਡ ਕਾਨੂੰਗੋ ਜੀ, ਉਹ ਬੋਲਣਗੇ। ਵਿਜੇ ਕੁਮਾਰ।
ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇਤਿਹਾਸ ਦੇ ਪੰਨਿਆਂ ਦਾ ਵੀ ਬਹੁਤ ਵੱਡਾ ਦਿਨ ਹੈ, ਜਿਵੇਂ ਕਿ ਵੱਡੇ ਸਾਹਿਬਜ਼ਾਦਿਆਂ ਦਾ ਤੇ ਛੋਟੇ ਸਾਹਿਬਜ਼ਾਦਿਆਂ ਦਾ, ਗੁਰੂ ਸਾਹਿਬਾਂ ਦਾ ਇਹ ਮਹੀਨਾ ਚੱਲ ਰਿਹਾ। ਅੱਜ ਚਮਕੌਰ ਦੀ ਗੜ੍ਹੀ ਦੇ ਵਿੱਚ ਵੀ ਭੋਗ ਪੈ ਰਹੇ ਨੇ। ਇਹ ਖੱਟਰ ਸਰਕਾਰ, ਮੋਦੀ ਸਰਕਾਰ, ਜੋਗੀ ਸਰਕਾਰ, ਅਦਿੱਤਿਆ ਸਰਕਾਰ ਇਹ ਕਾਲੇ ਕਾਨੂੰਨ ਲਿਆ ਕੇ ਜ਼ਮੀਨਾਂ ਦੇ ਹੱਕਾਂ ਤੇ ਕਬਜ਼ਾ ਕਰਨਾ ਚਾਹੁੰਦੀ ਆ। ਬਾਕੀ ਸਟੇਜਾਂ ਤੋਂ ਵੀ ਇਹ ਕਹਿਣਾ ਚਾਹੁੰਦੇ ਆ ਵੀ ਜਿੰਨਾ ਚਿਰ ਮੋਦੀ ਸਰਕਾਰ ਇਹ ਕਾਨੂੰਨ, ਸ਼ਾਹ ਦੀ ਸਰਕਾਰ ਇਹ ਕਾਨੂੰਨ, ਖੱਟਰ ਜਿਹੜਾ ਕਦੇ ਗੋਲੀਆਂ ਚਲਾਉਂਦਾ, ਕਦੇ ਧਰਨੇ ਲਾਉਣ ਤੋਂ ਰੋਕਦਾ, ਜਾਂ ਜਿਹੜੀ ਅਫੀਸਰ ਯੂਨੀਅਨ ਸਰਕਾਰਾਂ ਦੇ ਮਗਰ ਲੱਗੀ ਆ, ਸਾਡੇ ਕਾਨੂੰਨ ਜਦੋਂ ਅਸੀਂ ਉਹਨਾਂ ਤੋਂ ਮੰਗੇ ਹੀ ਨਹੀਂ ਤਾਂ ਸਾਨੂੰ ਕਿਉਂ ਦੇਣਾ ਚਾਹੁੰਦੇ ਆ? ਸਾਥੀਓ, ਕੋਈ ਬੰਦਾ ਕਿਸੇ ਦਰਜੀ ਕੋਲੇ ਪਜਾਮਾ ਸਮਾਉਣ ਗਿਆ, ਉਹਨੇ ਭੁਲੇਖੇ ਨਾਲ ਕਛਹਿਰਾ ਬਣਾਤਾ। ਉਹ ਕਛਹਿਰੇ ਦਾ ਗੁਣ ਗਾਈ ਜਾਂਦਾ, ਮਾਲਕ ਉਹਤੋਂ ਪਜਾਮਾ ਮੰਗਦਾ। ਅਸੀਂ ਤਾਂ ਉਹਨਾਂ ਤੋਂ ਪੁੱਛਿਆ ਹੀ ਨਹੀਂ ਵੀ ਇਹਨਾਂ 'ਚ ਕੀ ਹੱਕ ਹੈ, ਕੀ ਸੱਚ ਹੈ, ਕੀ ਅਸਲ ਹੈ, ਕੀ ਨਕਲ ਹੈ। ਅਸੀਂ, ਉਹ ਕਹਿੰਦੇ ਆ ਦੁੱਗਣੇ ਪੈਸੇ ਕਰਾਂਗੇ, ਅਸੀਂ ਕਹਿੰਦੇ ਆ ਸਾਨੂੰ ਸਾਡੇ ਆਪਣੇ ਹੀ ਵਾਪਸ ਦੇ ਦਿਓ, ਜੋ ਪਹਿਲਾਂ ਚੱਲਦੇ ਆ ਉਹੀ।
ਦਾ ਬਹੁਤ ਬਹੁਤ ਧੰਨਵਾਦ ਆ ਕਾਨੂੰਗੋ ਸਾਹਿਬ ਦਾ। ਸਰਦਾਰ ਜੋਰਾ ਸਿੰਘ ਜੀ ਬੈਠੇ ਨੇ, ਕਾਨੂੰਗੋ ਸਾਹਿਬ ਸਾਡੇ, ਬਾਕੀ ਵੀ ਪਟਵਾਰੀ ਯੂਨੀਅਨ ਦੇ ਨੁਮਾਇੰਦੇ ਆ ਜਿਹੜੇ ਸਾਰੇ ਆਏ ਨੇ, ਸਾਰਿਆਂ ਦਾ ਧੰਨਵਾਦ ਹੈ, ਕਿਉਂਕਿ ਇਹ ਜਿਹੜਾ ਸੰਘਰਸ਼ ਹੈ, ਇਹ ਲੋਕਾਂ ਦਾ ਸੰਘਰਸ਼ ਹੈ, ਇਕੱਲੇ ਕਿਸਾਨਾਂ ਦਾ ਸੰਘਰਸ਼ ਨਹੀਂ ਹੈ। ਕਿਉਂਕਿ ਮੇਰੇ ਤੋਂ ਪਹਿਲਾਂ ਬੁਲਾਰੇ ਜਿਹੜੇ ਕਹਿ ਰਹੇ ਨੇ ਵੀ ਖੇਤੀ ਬਿੱਲ ਹੈ, ਇਹ ਖੇਤੀ ਦਾ ਨਾਂ ਹੀ ਵਰਤਿਆ ਗਿਆ, ਖੇਤੀ ਨਾਲ ਇਹਦਾ ਸੰਬੰਧ ਨਹੀਂ ਹੈ ਕੋਈ। ਖੇਤੀ ਨੂੰ ਤਾਂ ਖਤਮ ਕਰਨ ਵਾਸਤੇ ਇਹ ਜਿਹੜੇ ਬਣਾਏ ਜਾ ਰਹੇ ਆ, ਖੇਤੀ ਦਾ ਕੋਈ ਫਾਇਦਾ ਨਹੀਂ। ਜਿਵੇਂ ਹੁਣ ਕਹਿ ਰਹੇ ਆ ਵੀ ਸਾਨੂੰ ਤਾਂ ਲੋੜ ਨਹੀਂ, ਤੁਸੀਂ ਕਿਉਂ ਮਤਲਬ ਇਹ ਸਾਡੇ ਤੇ ਕਾਨੂੰਨ ਥਾਪ ਰਹੇ ਆ ਜਦੋਂ ਅਸੀਂ ਮੰਗੇ ਹੀ ਨਹੀਂ ਹੈਗੇ। ਪਰ ਉਹ ਸਾਡੇ ਮੰਗਿਆਂ ਤੋਂ ਥੋੜ੍ਹੀ ਬਣਾਏ ਨੇ, ਉਹ ਤਾਂ ਕਾਰਪੋਰੇਟ ਘਰਾਣਿਆਂ ਦੇ ਲਈ ਬਣਾਏ ਗਏ ਨੇਗੇ। ਉਹਨੇ ਐਕਚੁਅਲੀ ਦੇਖਿਆ ਇਹ ਹੈ ਨਾ, ਮੈਂ ਤੁਹਾਨੂੰ ਇੱਕ ਗੱਲ ਸੁਣਾਉਣਾ ਵੀ ਕੁਰਾਨ ਸ਼ਰੀਫ ਜਿਹੜਾ ਗ੍ਰੰਥ ਹੈ ਮੁਸਲਿਮ ਭਾਈਚਾਰੇ ਦਾ, ਉਹਦੇ ਵਿੱਚ ਇੱਕ ਜਗ੍ਹਾ ਜ਼ਿਕਰ ਆਉਂਦਾ ਹੈ ਵੀ ਇੱਕ ਵਾਰ ਪਰਮਾਤਮਾ ਨੇ ਇਸ ਧਰਤੀ ਦੇ ਉੱਪਰ ਇਨਸਾਨ ਬਣਾਉਣ ਦੀ ਜਿਹੜੀ ਗੱਲ ਹੈ ਸੋਚ ਲਈ ਵੀ ਮੈਂ ਬੰਦੇ ਬਣਾਉਣੇ ਆ। ਤਾਂ ਜਦੋਂ ਉਹਨੇ ਇਨਸਾਨ ਬਣਾਉਣ ਦੀ ਪਰਮਾਤਮਾ ਨੇ, ਅੱਲਾਹ ਤਾਲਾ ਨੇ ਸੋਚ ਲਿਆ, ਤਾਂ ਫਰਿਸ਼ਤੇ ਜਿਹੜੇ ਉਹ ਪਰਮਾਤਮਾ ਕੋਲੇ ਗਏ, ਪਰਮਾਤਮਾ ਨੂੰ ਪੁੱਛਣ ਲੱਗੇ ਵੀ ਅਸੀਂ ਸੁਣਿਆ ਵੀ ਤੁਸੀਂ ਧਰਤੀ ਦੇ ਉੱਤੇ ਮਨੁੱਖ ਬਣਾ ਰਹੇ ਹੋ, ਇੱਕ ਮਨੁੱਖ ਨਾਂ ਦੀ ਜਾਤੀ ਆ ਜਿਹੜੀ ਉਹ ਧਰਤੀ ਦੇ ਉੱਪਰ ਬਣਾ ਰਹੇ ਹੋ? ਤਾਂ ਉਹ ਅੱਲਾਹ ਤਾਲਾ ਕਹਿੰਦਾ, ਹਾਂ, ਮੈਂ ਮਨੁੱਖ ਬਣਾ ਰਿਹਾ ਔਰ ਵੱਡੀ ਗਿਣਤੀ ਦੇ ਵਿੱਚ ਬਣਾ ਰਿਹਾ। ਉਹ ਕਹਿੰਦੇ ਵੀ ਕਿਹੋ ਜਿਹੇ ਬਣਾਏਗਾ? ਉਹਨਾਂ ਨੇ ਦੱਸਿਆ ਵੀ ਉਹਨੂੰ ਮੈਂ ਇੱਕ ਜਿਸਮ ਦੇਊਂਗਾ, ਕਿਉਂਕਿ ਜਿਹੜੇ ਫਰਿਸ਼ਤੇ ਸੀ ਉਹ ਤਾਂ ਰੂਹਾਂ ਨੇਗੀਆਂ, ਵੀ ਉਹਨੂੰ ਮੈਂ ਇੱਕ ਸਰੀਰ ਦੇਊਂਗਾ, ਉਹਦੇ ਵਿੱਚ ਮੈਂ ਇੱਕ ਦਿਮਾਗ ਪਾਊਂਗਾ, ਉਹਨੂੰ ਹੱਥ ਦੇਊਂਗਾ, ਉਹ ਬੋਲੂਗਾ, ਉਹਨੂੰ ਸੋਚਣ ਦੀ ਸ਼ਕਤੀ ਦੇਊਂਗਾ। ਉਹ ਪ੍ਰਮਾਤਮਾ ਨੇ ਸਾਰਾ ਕੁਝ ਦੱਸਿਆ। ਜਦੋਂ ਪ੍ਰਮਾਤਮਾ ਨੇ ਸਾਰਾ ਕੁਝ ਦੱਸਿਆ ਤਾਂ ਉਹ ਦੇਵਤੇ ਆਖਰ 'ਚ ਸਾਰੀ ਗੱਲ ਸੁਣ ਕੇ ਪ੍ਰਮਾਤਮਾ ਨੂੰ ਕਹਿੰਦੇ, ਜਿਹੜੇ ਉਹ ਫਰਿਸ਼ਤੇ ਸੀਗੇ, ਉਹ ਫਰਿਸ਼ਤੇ ਕਹਿਣ ਲੱਗੇ ਵੀ ਜੇ ਫਿਰ ਇੰਨੇ ਵੱਡੀ ਪੱਧਰ 'ਚ ਤੁਸੀਂ ਬਣਾ ਦਿਓਗੇ ਤੇ ਤੁਸੀਂ ਤਾਂ ਕਹਿੰਦੇ ਹੋ ਵੀ ਇਹ ਮੇਰਾ ਨਾਮ ਜਪਣਗੇ, ਜੇ ਇਹਨਾਂ ਨੇ ਬਗਾਵਤ ਕਰਤੀ ਫੇਰ ਕੀ ਕਰੋਗੇ? ਜੇ ਤੁਹਾਤੋਂ ਬਾਗੀ ਹੋ ਗਏ ਇੰਨੇ ਲੋਕ ਜਿਹੜੇ ਤੁਸੀਂ ਬਣਾਈ ਜਾਂਦੇ ਹੋ ਇੰਨੇ ਬੰਦੇ? ਤਾਂ ਉਹ ਅੱਲਾਹ ਤਾਲਾ ਕਹਿੰਦਾ, ਨਹੀਂ, ਇਹ ਬਾਗੀ ਨਹੀਂ ਹੋਣਗੇ। ਪ੍ਰਮਾਤਮਾ ਕਹਿੰਦਾ, ਮੈਂ ਇਹਦੇ ਇੱਕ ਇਹੋ ਜਿਹੀ ਚੀਜ਼ ਲਾਤੀ ਹੈ ਵੀ ਉਹਨੂੰ ਬਾਗੀ ਨਹੀਂ ਹੋਣ ਦਊ, ਇਹਦੇ ਮੈਂ ਪੇਟ ਲਾਤਾ। ਉਹ ਜਿਹੜਾ ਪੇਟ ਹੈ ਉਹ ਇਹਨੂੰ ਭਰਨਾ ਹੀ ਪਊਗਾ, ਇਹ ਬਾਗੀ ਨਹੀਂ ਹੋ ਸਕਦਾ ਕਿਸੇ ਹਾਲਤ ਵੀ ਮੈਥੋਂ ਵੀ। ਇਹ ਮਤਲਬ ਜਿਹੜਾ ਉਹੀ ਗੱਲ, ਮਤਲਬ ਮੇਰੇ ਕਹਿਣ ਦਾ ਭਾਵ ਜਿਹੜਾ ਉਹ ਪੇਟ ਵਾਲਾ ਸਿਸਟਮ ਆ ਨਾ, ਇਹ ਸਾਡੇ ਕਾਰਪੋਰੇਟ ਘਰਾਣਿਆਂ ਨੂੰ ਸਮਝ ਆ ਗਈ ਵੀ ਇਹ ਲੋਕਾਂ ਦੇ ਉੱਤੇ। ਦੇਖੋ, ਹੁਣ ਆਪਾਂ ਜੇ ਗੱਲ ਕਰਦੇ ਹਾਂ ਕਿੰਨੇ, ਸੋ ਬੀਬੀਆਂ ਦਾ ਜਿਹੜਾ ਯੋਗਦਾਨ ਹੈ ਨਾ ਸਾਡੇ ਇਤਿਹਾਸ ਦੇ ਵਿੱਚ ਹੀ ਬਹੁਤ ਵੱਡਾ ਹੈ। ਅਸੀਂ ਮਾਤਾ ਭਾਗੋ ਦੀ ਗੱਲ ਕਰਦੇ ਹਾਂ, ਅਸੀਂ ਉਹ ਝਾਂਸੀ ਦੀ ਰਾਣੀ ਦੀ ਗੱਲ ਕਰਦੇ ਹਾਂ, ਅਸੀਂ ਦੁਰਗਾ ਭਾਬੀ ਦੀ ਗੱਲ ਕਰਦੇ ਹਾਂ, ਹੋਰ ਕਿੰਨੇ ਮਤਲਬ ਸਾਡੇ ਕੋਲੇ ਆ, ਬੀਰੀ ਦੀ ਗੱਲ ਕੀਤੀ ਆ ਮੇਰੇ ਤੋਂ ਪਹਿਲਾਂ ਸਰਪੰਚ ਸਾਹਿਬ ਨੇ। ਸੋ ਬੀਬੀਆਂ ਦੇ ਵਿੱਚ ਅੱਜ ਜਿਹੜਾ ਦਿਹਾੜਾ ਨਾ, ਅੱਜ ਇੱਕ ਹੋਰ ਬੀਬੀ ਦਾ ਨਾਂ ਆ, ਉਹਦੇ ਨਾਂ ਤੇ ਅੱਜ ਬੀਬੀ ਹਰਸ਼ਰਨ ਕੌਰ ਹੋਈ ਆ ਸਾਡੇ ਇਤਿਹਾਸ ਦੇ ਵਿੱਚ। ਉਹਦਾ ਮੈਂ ਜ਼ਿਕਰ ਜ਼ਰੂਰ ਕਰਨਾ ਚਾਹੂੰਗਾ ਕਿਉਂਕਿ ਬੀਬੀਆਂ ਦੀ ਗੱਲ ਆ, ਸ਼ਾਇਦ ਮੋਦੀ ਨੂੰ ਇਹ ਪਤਾ ਨਹੀਂ ਵੀ ਮੈਂ ਕਿਹੜੀ ਕੌਮ ਦੇ ਨਾਲ ਮੱਥਾ ਲਾਇਆ। ਇਹ ਇਹੋ ਜਿਹੀਆਂ ਸਾਂਝਾਂ ਪੈ ਗਈਆਂ ਰਾਜਸਥਾਨ ਵਾਲਿਆਂ ਨਾਲ, ਹਰਿਆਣੇ ਵਾਲਿਆਂ ਨਾਲ। ਤੇ ਹੁਣ ਜਦੋਂ ਵਿਆਹਾਂ 'ਚ ਹੋਊਗਾ, ਪਹਿਲਾਂ ਤਾਂ ਦੋ ਮੇਲ ਹੁੰਦੇ ਸੀ, ਨਾਨਕਾ ਮੇਲ ਤੇ ਦਾਦਕਾ ਮੇਲ। ਹੁਣ ਸਾਡੇ ਵਿਆਹਾਂ 'ਚ ਇਹ ਵੀ ਹੋਇਆ ਕਰੂਗਾ ਵੀ ਆਹ ਟਿੱਕਰੀ ਬਾਰਡਰ ਵਾਲਾ ਮੇਲ ਹੈ, ਆਹ ਸਿੰਘੂ ਬਾਰਡਰ ਵਾਲਾ ਮੇਲ ਹੈ। ਇੱਕ ਦੂਜੇ ਦੇ ਵਿਆਹਾਂ 'ਚ ਆਉਣ ਜਾਣ ਲੱਗ ਜਾਣਾ ਹਰਿਆਣੇ ਰਾਜਸਥਾਨ ਦੇ ਲੋਕਾਂ ਨੇ। ਸੋ ਇਸ ਤਰ੍ਹਾਂ ਦੇ ਵਿਆਹ ਹੁਣ ਸਾਨੂੰ ਦੇਖਣ ਨੂੰ ਮਿਲਣਗੇ ਵੀ ਉਹ ਜਿਹੜੇ ਆਉਣ ਵਾਲੇ ਸਮੇਂ 'ਚ ਜਦੋਂ ਅਸੀਂ ਜਿੱਤ ਕੇ ਮੁੜਾਂਗੇ ਤਾਂ ਸਾਡੀਆਂ ਜਿਹੜੀਆਂ ਸਾਂਝਾਂ ਇਸ ਤਰ੍ਹਾਂ ਦੀਆਂ ਲੰਬੀਆਂ ਪੈਣਗੀਆਂ। ਸੋ ਇੰਨਾ ਹੀ ਕਹਿਣਾ, ਬਾਕੀ ਫੇਰ ਤੁਹਾਨੂੰ ਇੱਕ ਵਾਰ ਫੇਰ ਮੈਂ ਵਿਸ਼ਵਾਸ ਦਿੰਦਾ ਸਾਰੀ ਪ੍ਰੈਸ ਵੱਲੋਂ, ਕਿਉਂਕਿ ਮੇਰੇ ਤੋਂ ਪਹਿਲਾਂ ਕਹਿ ਦਿੱਤਾ ਵੀਰ ਜੀ ਨੇ ਵੀ ਅਸੀਂ ਤੁਹਾਡਾ ਜਿਹੜਾ ਹਰ ਵੇਲੇ ਤੁਹਾਡੀ ਸੇਵਾ 'ਚ ਹਾਜ਼ਰ ਹੈ ਤੇ ਇਸੇ ਤਰ੍ਹਾਂ ਹੀ ਲੱਗੇ ਰਹਾਂਗੇ। ਪ੍ਰਮਾਤਮਾ ਕਰੂਗਾ, ਆਪਣੀ ਜਿੱਤ ਹੋਊਗੀ। ਜਿੱਤ ਯਕੀਨੀ ਹੈ ਕਿਉਂਕਿ ਜਿੱਤ ਲੜਦੇ ਲੋਕਾਂ ਦੀ ਹੁੰਦੀ ਹੈ, ਜਿੱਤ ਸੱਚ ਦੀ ਹੁੰਦੀ ਹੈ। ਸਾਡੇ ਨਾਲ ਸੱਚ ਹੈ, ਜੇ ਸੱਚ ਹੈ ਤਾਂ ਹੀ ਤਾਂ ਅੱਜ ਮਤਲਬ ਉਹ ਜਿਹੜੇ ਕੁਰਸੀਆਂ ਤੇ ਬੈਠੇ ਲੋਕ ਨੇਗੇ ਉਹ ਵੀ ਸਾਡੇ ਨਾਲ ਆ ਗਏ ਨੇ, ਜਿਹੜੇ ਸਰਕਾਰੀ ਮੁਲਾਜ਼ਮ ਨੇ। ਹਾਲਾਂਕਿ ਸਰਕਾਰੀ ਮੁਲਾਜ਼ਮ ਬਹੁਤ ਕੁਝ ਸੋਚਦਾ ਹੁੰਦਾ ਕਿਸੇ ਦੇ ਨਾਲ ਇਸ ਤਰ੍ਹਾਂ ਦੇ ਸੰਘਰਸ਼ ਦੇ ਵਿੱਚ ਆਉਣ ਨੂੰ, ਪਰ ਇਹਨਾਂ ਨੇ ਵੀ ਵੱਡੇ ਜਿਗਰੇ ਕਰਕੇ ਇਸ ਸੰਘਰਸ਼ ਨੂੰ ਜਿਹੜੀ ਹਮਾਇਤ ਦਿੱਤੀ ਹੈਗੀ। ਸੋ ਸਾਰਿਆਂ ਦਾ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਸਾਨੀ ਸੰਘਰਸ਼ ਦੇ ਚੱਲਦੇ ਸੰਯੁਕਤ ਮੋਰਚੇ ਦੇ ਸੱਦੇ ਦੇ ਉੱਪਰ ਅੱਜ ਬਰਨਾਲੇ ਦੇ ਵਿੱਚ ਬੀਬੀਆਂ ਭੁੱਖ ਹੜਤਾਲ ਤੇ ਬੈਠੀਆਂ ਨੇ। ਜਿਹੜੀ ਲਗਾਤਾਰ 24 ਘੰਟਿਆਂ ਦੀ ਭੁੱਖ ਹੜਤਾਲ ਚੱਲ ਰਹੀ ਹੈ, ਉਹਦੇ ਉੱਪਰ ਅੱਜ ਬੀਬੀਆਂ ਵੀ ਅੱਗੇ ਆਈਆਂ ਨੇ। ਬੀਬੀਆਂ ਵੱਲੋਂ ਭੁੱਖ ਹੜਤਾਲ ਆ ਜਿਹੜੀ ਰੱਖੀ ਗਈ ਹੈਗੀ 24 ਘੰਟੇ ਦੀ ਭੁੱਖ ਹੜਤਾਲ ਤੇ ਕੁਝ ਬੀਬੀਆਂ ਬੈਠੀਆਂ, ਉਹਨਾਂ ਨਾਲ ਕਰਦੇ ਹਾਂ ਗੱਲਬਾਤ। ਬੀਬੀ ਜੀ, ਤੁਸੀਂ ਅੱਜ ਭੁੱਖ ਹੜਤਾਲ ਤੇ ਬੈਠੇ ਹੋ, ਕੀ ਸੋਚਦੇ ਹੋ, ਕਿਸ ਕਿਸ ਪਰਪਸ ਲਈ ਬੈਠੇ ਹੋ?
ਅਸੀਂ ਇਸ ਪਰਪਸ ਲਈ ਬੈਠੇ ਹਾਂ, ਅਸੀਂ ਮੋਦੀ ਨੂੰ ਦੱਸਣਾ ਚਾਹੁੰਦੇ ਆ ਕਿ ਅਸੀਂ ਤੈਨੂੰ ਇਸ ਲਈ ਚੁਣ ਕੇ ਨਹੀਂ ਸੀ ਭੇਜਿਆ ਕਿ ਤੂੰ ਲੋਕਾਂ ਤੇ ਜ਼ੁਲਮ ਕਰੇ, ਲੋਕਾਂ ਦੇ ਵਿਰੋਧੀ ਕਾਨੂੰਨ ਬਣਾਵੇਂ ਤੇ ਲੋਕਾਂ ਨੂੰ ਸੜਕਾਂ ਤੇ ਲਿਆਵੇਂ, ਲੋਕਾਂ ਨੂੰ ਰੋਜੀ ਰੋਟੀ ਤੋਂ ਆਤਰ ਕਰਕੇ ਉਹਨਾਂ ਨੂੰ ਸੜਕਾਂ ਤੇ ਧਰਨੇ ਦੇਣ ਲਈ ਮਜਬੂਰ ਕਰੇ। ਇਸ ਕਰਕੇ ਅਸੀਂ ਭੁੱਖ ਹੜਤਾਲ ਤੇ ਬੈਠੇ ਹਾਂ ਕਿ ਅਸੀਂ ਇਹ ਕਾਨੂੰਨ ਨਹੀਂ ਚਾਹੁੰਦੇ। ਜਿਹੜੇ ਕਾਨੂੰਨ ਲੋਕਾਂ ਨੇ ਨਹੀਂ ਮੰਗੇ, ਉਹ ਲੋਕਾਂ ਨੂੰ ਕਿਉਂ ਦਿੱਤੇ ਗਏ ਆ, ਤੇ ਉਹਨਾਂ ਨੂੰ ਰੱਦ ਕਰਾਉਣ ਲਈ ਅਸੀਂ ਭੁੱਖ ਹੜਤਾਲ ਤੇ ਬੈਠੇ ਹਾਂ।
ਉਹ ਬੀਬੀਆਂ ਦੇ ਟਰਾਲੀ ਆ ਨਾ। ਪੁੱਤਰ, ਤੁਸੀਂ ਅੱਜ ਇੱਥੇ ਭੁੱਖ ਹੜਤਾਲ ਤੇ ਬੈਠੇ ਹੋ, ਜਿਹੜਾ ਮਤਲਬ ਯੰਗ ਤਬਕਾ ਉਹ ਵੀ ਇਸ ਸੰਘਰਸ਼ ਦੇ ਵਿੱਚ ਉਤਰਿਆ ਹੋਇਆ ਹੈਗਾ। ਕੀ ਸੋਚਦੇ ਹੋ ਤੁਸੀਂ, ਤੁਹਾਨੂੰ ਕਿਉਂ ਮਤਲਬ ਤੁਹਾਡੀ ਪੜ੍ਹਨ ਲਿਖਣ ਦੀ ਉਮਰ ਆ, ਤੁਹਾਨੂੰ ਇਸ ਸੰਘਰਸ਼ ਦੇ ਵਿੱਚ ਕੁੱਦਣਾ ਪੈ ਰਿਹਾ, ਕੀ ਸੋਚਦੇ ਹੋ?
ਸਾਨੂੰ ਸਭ ਨੂੰ ਪਤਾ ਹੀ ਆ ਵੀ ਹੁਣ ਇਹ ਕਾਲੇ ਕਾਨੂੰਨ ਆਪਣੇ ਲਈ ਕਿੰਨੇ ਮਾੜੇ ਨੇ। ਇਹਦੇ ਲਈ ਹੁਣ ਆਪਾਂ ਨੂੰ ਸੰਘਰਸ਼ ਕਰਨਾ ਹੀ ਪੈਣਾ ਸਭ ਨੂੰ। ਆਪਣੇ ਵੀਰ ਉੱਥੇ ਬੈਠੇ ਨੇ ਦਿੱਲੀ, ਇਸ ਕਰਕੇ ਸਾਨੂੰ ਵੀ ਉਹਨਾਂ ਸਾਥ ਦੇਣਾ ਪਊ। ਅਸੀਂ ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਇੱਥੇ ਬੈਠੇ ਆਂਗੇ। ਜਿੰਨਾ ਟਾਈਮ ਉਹ ਰੱਦ ਨਹੀਂ ਹੁੰਦੇ ਕਾਨੂੰਨ, ਅਸੀਂ ਐਂ ਬੈਠੇ ਰਹਾਂਗੇ ਤੇ ਐਂ ਭੁੱਖ ਹੜਤਾਲ ਜਾਰੀ ਰਹੂਗੀ।
ਜੀ।
ਹਾਂਜੀ।
ਦੋਸਤੋ, ਕਿਸਾਨੀ ਅੰਦੋਲਨ ਆ ਜਿਹੜਾ ਪੂਰੀ ਤਰ੍ਹਾਂ ਭਖ ਚੁੱਕਿਆ ਹੈਗਾ। ਅੱਜ ਬਰਨਾਲਾ ਦੇ ਵਿੱਚ ਬੀਬੀਆਂ ਵੱਲੋਂ ਭੁੱਖ ਹੜਤਾਲ ਕੀਤੀ ਗਈ ਆ। ਜਿਹੜਾ ਸੰਯੁਕਤ ਮੋਰਚੇ ਵੱਲੋਂ ਆਈ ਸੱਦਾ, ਉਹਦੇ ਉੱਪਰ ਬੀਬੀਆਂ ਵੱਲੋਂ ਅੱਜ ਭੁੱਖ ਹੜਤਾਲ ਤੇ ਬੈਠੀਆਂ ਨੇ। ਉਹਦੇ ਨਾਲ ਨਾਲ ਇਸ ਸੰਘਰਸ਼ ਨੂੰ ਸਾਰੇ ਵਰਗਾਂ ਤੋਂ ਜਿਹੜੀ ਹਮਾਇਤ ਆ ਮਿਲ ਰਹੀ ਹੈਗੀ। ਅੱਜ ਪਟਵਾਰ ਯੂਨੀਅਨ ਵੱਲੋਂ, ਰੈਵਨਿਊ ਪਟਵਾਰ ਯੂਨੀਅਨ ਵੱਲੋਂ ਵੀ ਇਸ ਸੰਘਰਸ਼ ਨੂੰ ਜਿਹੜੀ ਹਮਾਇਤ ਦਿੱਤੀ ਗਈ ਆ। ਸਾਡੇ ਨਾਲ ਰੈਵਨਿਊ ਪਟਵਾਰ ਯੂਨੀਅਨ ਦੇ ਨੁਮਾਇੰਦੇ ਆ, ਉਹਨਾਂ ਨਾਲ ਕਰਦੇ ਆ ਗੱਲਬਾਤ। ਇਹ ਤੁਸੀਂ ਅੱਜ ਜਿਹੜੀ ਹਮਾਇਤ ਦਿੱਤੀ ਆ ਜੀ, ਕੀ ਸੋਚ ਹੈ, ਕੀ ਸੋਚ ਕੇ ਤੁਸੀਂ ਅੱਜ ਇਹਨਾਂ ਨੂੰ ਹਮਾਇਤ ਕਰ ਰਹੇ ਹੋ ਕਿਸਾਨਾਂ ਨੂੰ?
ਦੀ ਰੈਵਨਿਊ ਕਾਨੂੰਗੋ ਪਟਵਾਰ ਐਸੋਸੀਏਸ਼ਨ ਜ਼ਿਲ੍ਹਾ ਬਰਨਾਲਾ ਰਿਟਾਇਰਡ, ਅਸੀਂ ਘੱਟੋ ਘੱਟ 50 ਬੰਦੇ ਆਪਣੇ ਨਾਲ ਲੈ ਕੇ ਇੱਥੇ ਕਿਸਾਨਾਂ ਜਿਹੜਾ ਸੰਘਰਸ਼ ਰੇਲਵੇ ਸਟੇਸ਼ਨ ਬਰਨਾਲਾ ਤੇ ਚੱਲ ਰਿਹਾ ਹੈ, ਉਹਦੇ ਵਿੱਚ ਅਸੀਂ ਪਹੁੰਚੇ ਹਾਂ। ਜੋ ਸਰਕਾਰ ਨੇ, ਮੋਦੀ ਸਰਕਾਰ ਨੇ ਕਾਲੇ ਕਾਨੂੰਨ ਖੇਤੀ ਦੇ ਖਿਲਾਫ ਲਿਆਂਦੇ ਨੇ ਜੱਟਾਂ ਦੀ, ਕਿਸਾਨਾਂ ਦੀ ਸਹਿਮਤੀ ਤੋਂ ਬਗੈਰ, ਉਹਨਾਂ ਦੇ ਅਸੀਂ ਸਮਰਥਨ ਦੇ ਵਿੱਚ, ਉਹਨਾਂ ਨੂੰ ਰੱਦ ਕਰਾਉਣ ਦੇ ਵਿੱਚ ਅਸੀਂ ਵੱਡੀ ਗਿਣਤੀ ਦੇ ਵਿੱਚ ਇੱਥੇ ਸਾਥੀਆਂ ਨਾਲ ਪਹੁੰਚੇ ਹਾਂ। ਇਹ ਜੋ ਵੀ ਕਿਸਾਨ ਆਗੂ, ਕਿਸਾਨ ਯੂਨੀਅਨ ਸਾਡੀ ਜਮਾਤ ਨੂੰ ਕਿਸੇ ਵੀ ਕਿਸਮ ਦਾ ਕੋਈ ਹੁਕਮ ਦੇਣਗੇ, ਉਹਨਾਂ ਦੇ ਨਾਲ ਅਸੀਂ ਆਰਥਿਕ ਪੱਖ ਤੋਂ ਵੀ, ਅਸੀਂ ਸਟਰੈਂਥ ਦੇ ਪੱਖੋਂ ਵੀ ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਜਿੰਨਾ ਚਿਰ ਇਹ ਮੋਦੀ ਸਰਕਾਰ ਕਾਲੇ ਕਾਨੂੰਨ ਆਪਦੇ ਵਾਪਸ ਨਹੀਂ ਲੈਂਦੀ, ਜਿਹੜੇ ਦੋ ਆਰਡੀਨੈਂਸ ਨੇ ਉਹ ਵਾਪਸ ਨਹੀਂ ਲੈਂਦੀ, ਬਾਕੀ ਹੋਰ ਜਿਹੜੇ ਕਿਸਾਨੀ ਸੰਘਰਸ਼ ਨਾਲ ਸੰਬੰਧਿਤ ਮੰਗਾਂ ਜੋ ਕਿਸਾਨ ਯੂਨੀਅਨ ਨੇ ਸੈਂਟਰ ਸਰਕਾਰ ਦੇ ਅੱਗੇ ਰੱਖੀਆਂ ਹੋਈਆਂ ਨੇ, ਉਹਨਾਂ ਨੂੰ ਨਹੀਂ ਮੰਨਦੀ, ਓਨਾ ਚਿਰ ਇਹ ਸੰਘਰਸ਼ ਹੈ ਇਹ ਜਾਰੀ ਰਹੂਗਾ। ਅਸੀਂ ਜਿਹੜੀ ਕਿਸਾਨੀ ਸੰਘਰਸ਼ ਦੀ ਹੈ ਸਪੋਰਟ, ਸਾਡੀ ਰੈਵਨਿਊ ਕਾਨੂੰਗੋ ਪਟਵਾਰੀ ਵੈਲਫੇਅਰ ਜ਼ਿਲ੍ਹਾ ਬਰਨਾਲਾ, ਉਹਨਾਂ ਦੀ ਸਪੋਰਟ ਹਰ ਤਰ੍ਹਾਂ ਦੇ ਨਾਲ ਕਰਦਾ ਰਹੂਗਾ ਅਤੇ ਜਿੰਨਾ ਚਿਰ ਇਹ ਰੱਦ ਨਹੀਂ ਹੁੰਦੇ, ਓਨਾ ਚਿਰ ਅਸੀਂ ਚੈਨ ਦੇ ਨਾਲ ਨਾ ਕਿਸਾਨ ਬੈਠਣਗੇ, ਨਾ ਸਾਡੀ ਜਿਹੜੀ ਯੂਨੀਅਨ ਹੈ ਉਹ ਬੈਠੂਗੀ। ਰੱਦ ਕਰਾ ਕੇ ਆਖਰੀ ਦਮ ਤੱਕ ਇਹ ਲੜਾਂਗੇ ਅਸੀਂ।
ਤੁਸੀਂ ਜਿਵੇਂ ਰੈਵਨਿਊ ਮਹਿਕਮੇ ਦੇ ਨਾਲ ਸੰਬੰਧਿਤ ਹੋ ਜੀ, ਜਿਹੜਾ ਇਹ ਕੰਟਰੈਕਟ ਫਾਰਮ ਵਾਲਾ ਇਹਦੇ ਵਿੱਚ ਕਾਨੂੰਨ ਦੇ ਵਿੱਚ ਰੱਖਿਆ ਹੋਇਆ ਇਹਨਾਂ ਨੇ ਇੱਕ ਕਲੌਜ਼, ਇਹਦਾ ਕੀ ਨੁਕਸਾਨ ਹੋਊਗਾ ਕਿਸਾਨ ਨੂੰ ਜੀ?
ਇਹਦਾ ਜੀ ਨੁਕਸਾਨ ਜਿਹੜਾ ਹੋਣਾ ਹੈ, ਜਿਸ ਤਰ੍ਹਾਂ ਪਹਿਲਾਂ ਕਿਸਾਨ ਹੈ ਆਪਦਾ ਜਿਹੜੀ ਫਸਲ ਵੇਚ ਕੇ, ਵੱਢ ਕੇ ਆਪਦੇ ਨਜ਼ਦੀਕ ਮੰਡੀਆਂ ਦੇ ਵਿੱਚ ਕਿਲੋਮੀਟਰ 2 ਕਿਲੋਮੀਟਰ ਜੋ ਮੰਡੀਆਂ ਸਰਕਾਰ ਨੇ ਬਣਾਈਆਂ ਹੋਈਆਂ ਨੇ, ਉਹਦੇ ਆਪਦਾ ਆਸਾਨੀ ਦੇ ਨਾਲ ਛੋਟੇ ਟਰੈਕਟਰ ਨੇ, ਵੱਡੇ ਟਰੈਕਟਰ ਹੈ, ਉਹ ਉੱਥੇ ਵੇਚਦਾ, ਉਹਨੂੰ ਕੋਈ ਦਿੱਕਤ ਨਹੀਂ ਖਾਣ ਪੀਣ ਦੀ, ਨਹੀਂ ਘਰੇ ਜਾਣ ਦੀ, ਨਹੀਂ ਕੋਈ ਮੰਡੀ 'ਚ ਜਾਣ ਆਉਣ ਦੀ, ਬਹੁਤਾ ਦੂਰ ਨਹੀਂ ਜਾਣਾ ਪੈਂਦਾ। ਜਿਹੜਾ ਹੁਣ ਇਹ ਕੰਟਰੈਕਟ ਫਾਰਮ ਬਣਾਇਆ ਇਹਨਾਂ ਨੇ, ਉਹ ਜਦੋਂ ਕਿਸਾਨ ਦੇ ਨਾਲ ਇੱਥੇ ਆ ਕੇ ਠੇਕਾ ਕਰ ਲਿਆ ਕਰਨਗੇ, ਜੇ ਇੱਕ ਮੰਡੀ ਉਹਦੇ ਪੈਰਲਲ ਬਾਹਰ ਬਣਾਤੀ, ਇੱਕ ਸਰਕਾਰੀ ਬਣ ਗਈ, ਜਦੋਂ ਪੈਰਲਲ ਮੰਡੀ ਬਣ ਗਈ, ਬਾਹਰ ਜਿਹੜੇ ਪ੍ਰਾਈਵੇਟ ਧਨਾਢ ਵਿਅਕਤੀ ਨੇ ਉਹਨਾਂ ਨੇ ਜਿਹੜੀਆਂ ਮੰਡੀਆਂ ਕਾਇਮ ਕਰ ਦੇਣੀਆਂ, ਉੱਥੇ ਉਹ ਇਹੋ ਜਿਹੀਆਂ ਕਿਸਾਨਾਂ ਨੂੰ ਸਹੂਲਤਾਂ ਦੇ ਦੇਣਗੇ 2-3 ਸਾਲ ਖਾਤਰ ਵੀ ਉੱਥੇ ਏਸੀ ਰੂਮ ਹੋਊਗਾ, ਉਹਦੇ ਵਿੱਚ ਚਾਹ ਪਾਣੀ ਦਾ ਇੰਤਜ਼ਾਮ ਹੋਊਗਾ, ਟਰਾਲੀ ਤੇ ਫਸਲ ਲੈ ਕੇ ਆਇਆ ਕਰੂ ਕਿਸਾਨ, ਉਹ ਉਹਦੀ ਮਤਲਬ 10 ਮਿੰਟਾਂ ਦੇ ਵਿੱਚ ਲਾਹ ਕੇ ਉਹਨੂੰ ਉਹਦੇ ਆਪਣੇ ਏਸੀ ਫਾਰਮ ਆਪਣੇ ਕਮਰੇ ਦੇ ਵਿੱਚ ਬਿਠਾ ਦਿਆ ਕਰਨਗੇ ਵੀ ਤੂੰ ਚਾਹ ਪਾਣੀ ਪੀ, ਬਿਸਕੁਟ ਖਾ, ਤੇ ਤੇਰੀ ਟਰਾਲੀ 10 ਮਿੰਟਾਂ ਦੇ ਵਿੱਚ ਵਿਹਲੀ ਕਰਕੇ ਨਾਲ ਦੀ ਨਾਲ ਬੋਰੀਆਂ ਲੋਡ ਕਰਕੇ ਟਰੱਕਾਂ ਦੇ ਵਿੱਚ ਚਾੜ੍ਹ ਦਿਆ ਕਰਨਗੇ। ਇਹ ਜਿਹੜਾ ਵਰਤਾਰਾ ਇਹ 2-3 ਸਾਲ ਉਹ ਚਲਾਉਣਗੇ। ਉਸ ਤੋਂ ਬਾਅਦ ਜਿਹੜਾ ਸਰਕਾਰੀ ਮੰਡੀ ਹੈ ਉਹਦੇ ਵਿੱਚ ਕੋਈ ਵੀ ਜਦੋਂ ਉਹਨਾਂ ਨੂੰ ਰੇਟ ਵੱਧ ਮਿਲਿਆ, ਬਾਹਰ ਰੇਟ ਵੱਧ ਦਿੱਤਾ, ਤੇ ਉਹ ਸਰਕਾਰੀ ਮੰਡੀ ਦੇ ਵਿੱਚ ਕਿਸਾਨ ਜਾਊਗਾ ਨਹੀਂਗਾ। ਜਿਹੜੀਆਂ ਸਰਕਾਰੀ ਮੰਡੀਆਂ ਜਦੋਂ ਕਿਸਾਨ ਹੀ ਨਾ ਜਾਊਗਾ, ਉੱਥੇ ਫਸਲ ਨਾ ਵਿਕੀ, ਉਹ ਆਪਦੇ ਆਪ ਸਰਕਾਰ ਨੇ ਬੰਦ ਕਰ ਦੇਣੀ ਹੈ। ਉਸ ਤੋਂ ਬਾਅਦ ਕੀ ਹੋਊਗਾ? 2-3 ਸਾਲ ਦੇਣ ਤੋਂ ਬਾਅਦ ਰੇਟ ਵੱਧ ਉਹ, ਉਸ ਤੋਂ ਬਾਅਦ ਜਦੋਂ ਸਰਕਾਰੀ ਮੰਡੀਆਂ ਖਤਮ ਹੋ ਗਈਆਂ ਤੇ ਕਿਸਾਨਾਂ ਨੂੰ ਕਹਿ ਦੇਣਗੇ ਵੀ ਅਸੀਂ ਤਾਂ ਭਾਈ ਜੇ ਤੁਹਾਨੂੰ ਆਹ ਰੇਟ ਆ 1800 ਦਾ ਤੁਹਾਡਾ MSP ਤੇ ਵਿਕਦਾ, ਅਸੀਂ ਤੁਹਾਨੂੰ 1000 ਰੁਪਇਆ ਦੇਵਾਂਗੇ, ਜੇ ਤੁਹਾਨੂੰ ਮਨਜ਼ੂਰ ਆ ਲੈ ਲਓ, ਨਹੀਂ ਮਨਜ਼ੂਰ ਹੈ ਤੁਸੀਂ ਆਪਦੀ ਫਸਲ ਲੈ ਜਾਓ, ਸਾਨੂੰ ਕੋਈ ਜ਼ਰੂਰਤ ਨਹੀਂ ਹੈ। ਇਸ ਕਰਕੇ ਜ਼ਿਮੀਂਦਾਰ ਨੂੰ, ਕਿਸਾਨ ਨੂੰ ਮਜਬੂਰ ਹੋ ਕੇ ਸਰਕਾਰੀ ਮੰਡੀਆਂ ਖਤਮ ਹੋ ਜਾਣਗੀਆਂ। ਪ੍ਰਾਈਵੇਟ ਧਨਾਢਾਂ ਦੇ ਕੋਲ ਜਿੰਨੀ ਉਹ ਮਨਮਰਜ਼ੀ ਦੇ ਹਿਸਾਬ ਨਾਲ ਰੇਟ ਦੇਣਗੇ, ਉਹ ਮਜਬੂਰ ਹੋ ਕੇ ਜਿੰਨਾ ਉਹਨਾਂ ਦਾ ਜਿਹੜਾ ਖਰਚਾ ਉਹ ਵੀ ਪੂਰਾ ਹੋਇਆ ਕਰਨਾ, ਮਜਬੂਰ ਕੇ ਉੱਥੇ ਮੰਡੀਆਂ ਦੇ ਵਿੱਚ ਉਹਨਾਂ ਨੂੰ ਫਸਲ ਆਪਦੀ ਭੋਅ ਦੇ ਭਾਅ ਸੁੱਟਣੀ ਪਿਆ ਕਰੂ। ਇਹ ਜਿਹੜਾ ਕੰਟਰੈਕਟ ਫਾਰਮ ਦਾ। ਬਾਕੀ ਉਸ ਤੋਂ ਬਾਅਦ ਉਹਨਾਂ ਦੀਆਂ ਜਿਹੜੀਆਂ ਜ਼ਮੀਨਾਂ ਨੇ ਉਹਨਾਂ ਦੇ ਨਾਲ ਉਹਨਾਂ ਨੇ ਠੇਕਾ ਕਰ ਲੈਣਾ। ਪਹਿਲੇ 2-3 ਸਾਲਾਂ ਦੇ ਵਿੱਚ ਜੇ 60,000 ਅੱਜ ਠੇਕਾ ਜ਼ਮੀਨ ਦਾ ਆਪਾਂ ਕਿਸਾਨ ਲੈਂਦਾ, ਉਹ ਘੱਟੋ ਘੱਟ ਲੱਖ ਰੁਪਈਆ ਦੇਣਗੇ। ਉਹ ਜੋ ਲੱਖ ਰੁਪਈਆ ਦਿੱਤਾ, ਉਹ 2-3 ਸਾਲ ਦੇ ਵਿੱਚ ਜਦੋਂ ਸਰਕਾਰੀ ਮੰਡੀਆਂ ਖਤਮ ਹੋ ਗਈਆਂ, ਉਸ ਤੋਂ ਬਾਅਦ ਜਦੋਂ ਜ਼ਿਮੀਂਦਾਰ ਨੂੰ ਆਪਦੀ ਫਸਲ ਹੈ ਜਿਹੜੀ ਉਹ ਮੰਨ ਲਓ ਉੱਥੇ ਉਹਨੂੰ 1800 ਦੀ ਬਜਾਏ 1000 ਜਦੋਂ ਭਾਅ ਮਿਲਿਆ, ਮੰਡੀਆਂ ਦੇ ਵਿੱਚ 1000 ਭਾਅ ਮਿਲਿਆ ਤੇ ਉਹਦੇ ਖੇਤੀ ਬੀਜਣ ਨੂੰ ਉਹਦਾ ਜੀ ਨਹੀਂ ਕਰਨਾ ਵੀ ਮੈਂ ਤਾਂ ਜਿਹੜੀ ਲਾਗਤ ਲੱਗਦੀ ਹੈ ਮੇਰੀ, ਉਨੀ ਮੈਨੂੰ ਆਮਦਨ ਹੈ ਨਹੀਂ। ਉਸ ਤੋਂ ਬਾਅਦ 2-3 ਸਾਲ ਇਹ ਵਰਤਾਰਾ ਚੱਲੂਗਾ, ਫਿਰ ਉਹਨਾਂ ਨੇ ਜਦੋਂ ਕਿਸਾਨ ਨੂੰ ਭਾਅ ਮਿਲਣੋਂ ਹਟ ਗਿਆ, ਮੰਡੀ ਦੇ ਵਿੱਚ ਉਹਦੀ ਫਸਲ ਵਿਕਣੋਂ ਹਟ ਗਈ, ਉਦੋਂ ਬਾਅਦ ਇਹਨਾਂ ਨੇ ਵੀ ਜਵਾਬ ਦੇਣਾ ਹੈ ਵੀ ਜਿਹੜਾ ਭਾਈ ਤੇਰਾ ਲੱਖ ਰੁਪਏ ਜਿਹੜਾ ਠੇਕਾ ਅਸੀਂ ਦਿੰਦੇ ਆ, ਉਹ ਅਸੀਂ ਤੈਨੂੰ 40,000 ਰੁਪਏ ਦਿੰਦੇ ਆ, ਜੇ ਤੈਨੂੰ ਮਨਜ਼ੂਰ ਹੈ ਠੇਕਾ ਕਰ, ਨਹੀਂ ਮਨਜ਼ੂਰ ਨਾ ਕਰ। ਇਸ ਕਰਕੇ ਜਦੋਂ ਵੀ ਮਤਲਬ 40,000 ਦੇ ਵਿੱਚ ਕੀ ਬੰਦਾ ਉਹਦੇ ਉੱਤੇ 18% ਸਰਕਾਰ ਨੇ ਜਦੋਂ 40,000 ਰੁਪਏ ਉਹ ਦੇਊਗਾ, ਉਹ ਤੇ GST ਰੱਖੀ ਵੀ ਆ, ਉਹਦੇ ਕੋਲੇ ਘੱਟੋ ਘੱਟ 20-30 ਹਜ਼ਾਰ ਰੁਪਏ ਠੇਕੇ ਦਾ ਜਿਹੜਾ ਪੱਲੇ ਪੈਣਾ, ਸਾਰਾ ਖਰਚ ਮੂਹੇ। ਉਸ ਤੋਂ ਬਾਅਦ ਉਹਨੇ ਵਿਆਹ ਸ਼ਾਦੀਆਂ ਕਰਨੇ, ਬੱਚੇ ਪੜ੍ਹਾਉਣੇ ਆ, ਆਪਦੇ ਹੋਰ ਕਬੀਲਦਾਰੀ ਦੇ ਕੰਮ ਕਰਨੇ ਆ, ਕੀ ਕਰੂ 20-30 ਹਜ਼ਾਰ ਰੁਪਏ ਨਾਲ? ਇਸ ਕਰਕੇ ਜਦੋਂ ਉਹਨੂੰ ਖੇਤੀ ਦੇ ਵਿੱਚੋਂ ਆਮਦਨ ਘੱਟ ਹੋਣ ਲੱਗ ਗਈ, ਜ਼ਿਮੀਂਦਾਰ ਨੂੰ ਆਪਦੇ ਜਿਹੜੇ ਜ਼ਮੀਨਾਂ ਮਜਬੂਰ ਹੋਣਾ ਪਊ ਵੇਚਣ ਖਾਤਰ। ਉਹ ਸਾਰੀਆਂ ਜਦੋਂ ਮਜਬੂਰ ਹੋ ਕੇ ਸਾਰੀਆਂ ਧਨਾਢਾਂ ਦੇ ਮਤਲਬ ਕੋਲੇ ਚਲੀਆਂ ਜਾਣਗੀਆਂ, ਉਦੋਂ ਬਾਅਦ ਇਹ ਮਨਮਾਨੀ ਨਾਲ ਖੇਤੀ ਕਰਿਆ ਕਰਨਗੇ, ਮਨਮਾਨੀ ਨਾਲ ਫਸਲ ਬੀਜਿਆ ਕਰਨਗੇ। ਜਿਹੜੀ ਅੱਜ ਗੋਭੀ 5 ਰੁਪਏ ਕਿਲੋ ਵਿਕਦੀ ਹੈ, ਉਹ 50 ਰੁਪਏ ਕਿਲੋ ਮਤਲਬ ਉਹਨਾਂ ਧਨਾਢਾਂ ਤੋਂ ਖਰੀਦਣੀ ਪਿਆ ਕਰੂ। ਇਸ ਕਰਕੇ ਇਹ ਗਰੀਬਾਂ ਦਾ, ਮਤਲਬ ਬਹੁਤ ਹੀ ਮਜ਼ਦੂਰਾਂ ਦਾ, ਮੁਲਾਜ਼ਮਾਂ ਦਾ, ਦੁਕਾਨਦਾਰਾਂ ਦਾ, ਵਪਾਰੀਆਂ ਦਾ, ਸਾਰਿਆਂ ਦਾ ਸ਼ੋਸ਼ਣ ਹੋਊਗਾ। ਸਾਰਿਆਂ ਨੂੰ ਮਤਲਬ ਇਹ ਮੌਤ ਦੇ ਵਾਰੰਟ ਨੇ। ਇਹ ਇਸ ਕਰਕੇ ਅਸੀਂ ਕਹਿੰਦੇ ਵੀ ਇਹ ਜਿਹੜੇ ਕਾਨੂੰਨ ਨੇ, ਕਾਲੇ ਕਾਨੂੰਨ ਹੈ, ਇਹ ਸਾਰੇ ਵਰਗਾਂ ਦੇ ਖਿਲਾਫ ਨੇ, ਇਹ ਵਾਪਸ ਲਏ ਜਾਣ ਤਾਂ ਹੀ ਜਨਤਾ ਦਾ ਛੁਟਕਾਰਾ। ਇਸੇ ਕਰਕੇ ਮਤਲਬ ਜਿਹੜੇ ਕਿਸਾਨ ਯੂਨੀਅਨ ਦੇ ਨਾਲ ਸਾਰੇ ਵਰਗਾਂ ਦਾ ਸਾਥ ਮਿਲ ਰਿਹਾ ਹੈ। ਇਹ ਕਾਨੂੰਨ ਸਾਰੀ ਜਨਤਾ ਵਾਪਸ ਕਰਾ ਕੇ ਰਹੂਗੀ, ਜਿੰਨਾ ਚਿਰ ਇਹ ਵਾਪਸ ਹੁੰਦੇ ਨਹੀਂ, ਓਨਾ ਚਿਰ ਇਹ ਜਨਤਾ ਉਸ ਤਰ੍ਹਾਂ ਲੜਦੀ ਰਹੂਗੀ।
ਪੱਪੂ ਕਾਲੇ ਕੇ।
ਵਿਜੇ ਕੁਮਾਰ ਜੀ, ਇਹਦੇ ਵਿੱਚ ਇਹ ਆ ਵੀ ਉਹ ਕਹਿੰਦੇ ਵੀ ਕੰਟਰੈਕਟ ਫਾਰਮਿੰਗ ਆ ਜਿਹੜਾ ਵੀ ਪਹਿਲਾਂ ਵੀ ਕਿਸਾਨ ਕੰਟਰੈਕਟ ਤੇ ਜ਼ਮੀਨ ਦਿੰਦੇ ਨੇਗੇ, ਇਹਦੇ ਨਾਲ ਜੇ ਕੰਪਨੀਆਂ ਆਉਣਗੇ, ਜ਼ਮੀਨੀ ਰਿਕਾਰਡ ਦੇ ਵਿੱਚ ਕੀ ਅਦਲ ਬਦਲ ਹੋ ਸਕਦਾ? ਜ਼ਮੀਨੀ ਰਿਕਾਰਡ ਦਾ ਕੀ ਨੁਕਸਾਨ ਹੋ ਸਕਦਾ ਇਹਦੇ ਨਾਲ?
ਉਹਦਾ ਇਹ ਸਾਰਾ ਬਈ ਜਿਹੜਾ ਠੇਕੇ ਤੇ, ਫਰਜ਼ ਕਰੋ ਮੈਂ ਇੱਕ ਕਿੱਲਾ 60,000 ਰੁਪਏ ਤੇ ਠੇਕੇ ਤੇ ਦਿੱਤਾ ਇੱਕ ਸਾਲ ਲਈ, ਜਿਹਨੂੰ ਦੇਤਾ ਉਹਦਾ 10,800 ਮਾਲਕ ਨੂੰ ਭਰਨਾ ਪਊ GST, ਜਿਹਨੇ ਦਿੱਤੀ ਉਹਨੂੰ 10,800 ਰੁਪਇਆ ਭਰਨਾ ਪਊ। ਜਦੋਂ 50 60,000 ਚੋਂ 22,000 ਉੱਠ ਗਿਆ, ਉਹ 60,000 ਚੋਂ 22 ਉੱਠ ਕੇ 38 ਰਹਿ ਗਿਆ, ਅਗਲੇ ਦਾ ਖਰਚ ਹੋ ਗਿਆ 45। ਉਹ ਜ਼ਮੀਨ ਠੇਕੇ ਤੇ ਕਿਸੇ ਨੇ ਲੈਣੀ ਨਹੀਂ, ਉਹ ਠੇਕੇ ਵਾਲੇ ਦਾ ਰੇਟ ਹੀ 20,000 ਕਿੱਲਾ ਰਹਿ ਜਾਣਾ। ਨਾ ਕਿਸੇ ਨੇ ਠੇਕੇ ਤੇ ਲੈਣੀ ਆ, ਨਾ ਦੇਣੀ ਆ। ਜਿਹੜੇ ਉਹ ਲੋਕ ਨੇ, ਉਹ ਠੇਕੇ ਤੇ ਦੇਣਗੇ 70,000 ਨੂੰ। ਉਹ ਕਹਿਣਗੇ ਵੀ ਜਿਹੜੀ ਫਸਲ ਵੇਚਣੀ ਆ, ਉਹ ਸਾਡੇ ਮੁਤਾਬਕ ਬੀਜੋ, ਉਹਦੇ ਮੁਤਾਬਕ। ਜਿਵੇਂ ਕਿ ਆਲੂ ਆ, ਉਹ ਐਡਾ ਵੱਡਾ, ਉਹ ਕਹਿਣਗੇ, ਉਹਨਾਂ ਨੇ ਇੱਕ ਕੱਪ ਬਣਾ ਲੈਣਾ ਵੀ ਜਿਹੜਾ ਆਲੂ ਉਹ ਕੱਪ ਵਿੱਚ ਦੀ ਲੰਘ ਗਿਆ, ਉਹ ਪਾਸ ਆ, ਜਿਹੜਾ ਨਾ ਲੰਘਿਆ, ਉਹ ਫੇਲ ਆ। ਉਹਨਾਂ ਨੇ ਉਹ ਬੀੜਾ ਬਣਾ ਲੈਣਾ, ਉਹ ਵਿਕਣਾ ਹੈ ਨਹੀਂ, ਉਹਨਾਂ ਨੇ ਉਹ ਸੜਕਾਂ ਤੇ ਸਿੱਟ ਦੇਣਾ। ਇਸ ਲਈ ਜ਼ਿਮੀਂਦਾਰ ਦਾ, ਆੜ੍ਹਤੀਏ ਦਾ, ਮਜ਼ਦੂਰ ਦਾ, ਮੁਲਾਜ਼ਮ ਦਾ ਨੁਕਸਾਨ ਹੋ ਜਾਣਾ। ਇਸ ਲਈ ਉਹ ਇਹ ਤਿੰਨ ਨਹੀਂ, ਪੰਜੇ ਕਾਨੂੰਨ, ਤਿੰਨ ਕਾਨੂੰਨ, ਦੋ ਆਰਡੀਨੈਂਸ, ਇਹ ਪੰਜੇ ਵਾਪਸ ਕਰਾਉਣੇ ਆ।
ਜਿਹਦੇ ਵਿੱਚ ਅਸੀਂ ਹਰ ਗੱਲੋਂ ਜ਼ਿਮੀਂਦਾਰਾਂ ਦੇ ਨਾਲ ਖੜੇ ਹਾਂ। ਇੰਤਕਾਲ ਕਿਸੇ ਵੀ ਕਿਸਮ ਦਾ ਹੋਵੇ, ਰੌਲੇ ਵਾਲਾ ਵੀ ਹੋਵੇ, ਬਿਨਾਂ ਪੈਸਿਆਂ ਤੋਂ ਅਸੀਂ ਹਰ ਜ਼ਿਮੀਂਦਾਰ ਦੀ ਮਦਦ ਕਰਨ ਨੂੰ ਤਿਆਰ ਹਾਂ। ਇਹ ਸਾਡੀ ਰਜਿਸਟਰਡ ਸਾਰੇ ਪੰਜਾਬ 'ਚ ਬਣੀ ਵੀ ਆ। ਮੈਂ ਬਰਨਾਲਾ ਜ਼ਿਲ੍ਹੇ ਦਾ ਪ੍ਰੈਜ਼ੀਡੈਂਟ।
ਦੋਸਤੋ, ਜਿਸ ਤਰ੍ਹਾਂ ਪਟਵਾਰ ਯੂਨੀਅਨ ਵੱਲੋਂ, ਰੈਵਨਿਊ ਪਟਵਾਰ ਯੂਨੀਅਨ ਵੱਲੋਂ ਜ਼ਮੀਨੀ ਪੱਧਰ ਦੇ ਉੱਪਰ ਜਿਹੜੇ ਜ਼ਮੀਨਾਂ ਦੀਆਂ ਘੁੰਡੀਆਂ ਬਾਰੇ ਦੱਸਿਆ ਗਿਆ ਵੀ ਕਿਸ ਤਰ੍ਹਾਂ ਮਤਲਬ ਇਹ ਕੰਪਨੀਆਂ ਜਿਹੜੀ ਜ਼ਿਮੀਂਦਾਰਾਂ ਦੀ ਜ਼ਮੀਨ ਹੈ ਉਹਦੇ ਉੱਪਰ ਕਾਬਜ਼ ਹੋਣਗੀਆਂ ਔਰ ਕਿਹੋ ਜਿਹੀਆਂ ਡਿਫੀਕਲਟੀਆਂ ਜਿਹੜੀਆਂ ਆਉਣ ਵਾਲੇ ਦਿਨਾਂ ਦੇ ਵਿੱਚ ਕਿਸਾਨਾਂ ਨੂੰ ਪੈਦਾ ਹੋ ਸਕਦੀਆਂ ਨੇ। ਸੋ ਕੈਮਰਾਮੈਨ ਹਰਵਿੰਦਰ ਕਾਲਾ ਦੇ ਨਾਲ ਮੈਂ ਜਗਸੀਰ ਸਿੰਘ ਸੰਧੂ, ਬਰਨਾਲਾ।